ਕ੍ਰੈਡਿਟ ਯੂਨੀਅਨ ਮੌਕੇ ਖਾਲਸਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਟ੍ਰੀ ਪਲਾਂਟਿੰਗ ਕੀਤੀ ਗਈ। ਇਸ ਮੌਕੇ ਹੰਟ ਰੋਡ ਪਾਰਕ ਦੇ ਵਿੱਚ ਖਾਲਸਾ ਕ੍ਰੈਡਿਟ ਯੂਨੀਅਨ ਦੇ ਟੀਮ ਮੈਂਬਰਾਂ ਦੇ ਵੱਲੋਂ ਜਿੱਥੇ ਬੂਟੇ ਲਗਾ ਕੇ ਵਾਤਾਵਰਣ ਨੂੰ ਬਚਾਉਣ ਦਾ ਸੁਨੇਹਾ ਦਿੱਤਾ ਗਿਆ, ਉੱਥੇ ਹੀ ਉਹਨਾਂ ਕਮਿਊਨਿਟੀ ਦੇ ਨਾਲ ਜੁੜ ਕੇ ਹਮੇਸ਼ਾ ਕੰਮ ਕਰਨ ਦਾ ਵਾਅਦਾ ਵੀ ਕੀਤਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਸਤਨਾਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਅੱਜ ਇਨੀਸ਼ੀਏਟਿਵ ਹੈਗਾ ਆ ਵੀ ਅਸੀਂ ਸਿਟੀ ਆਫ ਸਰੀ ਦੇ ਨਾਲ ਅ, ਜੁੜ ਕੇ ਅ, ਪੌਦਿਆਂ ਦਾ ਸੇਵਾ, ਟਰੀ ਪਲਾਂਟਿੰਗ ਦਾ ਸੇਵਾ ਅੱਜ ਕਰ ਰਹੇ ਹਾਂ। ਅ, ਅੱਜ ਜਿਹੜਾ ਦਿਨ ਹੈਗਾ ਇੰਟਰਨੈਸ਼ਨਲ ਕ੍ਰੈਡਿਟ ਯੂਨੀਅਨ ਦਾ ਡੇ ਵੀ ਹੈਗਾ ਆ, ਸੋ ਸਾਨੂੰ ਇਹ ਵਧੀਆ ਗੱਲ ਲੱਗੀ ਵੀ ਅਸੀਂ ਇਸ ਦਿਨ ਕੁਛ ਆਪਣਾ ਹਿੱਸਾ ਪਾ ਦਈਏ ਵੀ ਧਰਤੀ ਦੀ ਸੇਵਾ ਅੱਜ ਕਰ ਦਈਏ।
ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੋ ਜਿਸ ਤਰ੍ਹਾਂ ਆਪਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੈਲੀਬ੍ਰੇਟ ਕਰ ਰਹੇ ਹਾਂ ਨਾ, ਸੋ ਪਵਨ ਗੁਰੂ ਪਾਣੀ ਪਿਤਾ ਦੇ ਕਨਸੈਪਟ ਨੂੰ ਰੱਖ ਕੇ ਆਪਾਂ ਹਰ ਸਾਲ ਇਸੇ ਪਾਰਕ ਦੇ ਵਿੱਚ ਟਰੀ ਪਲਾਂਟੇਸ਼ਨ ਕਰਦੇ ਹਾਂ ਖਾਲਸਾ ਕ੍ਰੈਡਿਟ ਯੂਨੀਅਨ ਵੱਲੋਂ, ਕਿਉਂਕਿ ਸਾਡਾ ਦਸਵੰਧ ਦਾ ਕਨਸੈਪਟ ਹੈ ਨਾ। ਸੋ ਸਿਟੀ ਆਫ ਸਰੀ ਦੇ ਨਾਲ ਰਲ ਕੇ ਅਸੀਂ ਪਾਰਟਨਰਸ਼ਿਪ ਕ੍ਰੀਏਟ ਕੀਤੀ ਹੈ। ਸੋ ਅੱਜ ਅਸੀਂ ਪਹਿਲਾਂ ਇਹ ਜਿਹੜੀ ਬਲੈਕਬੇਰੀ ਦੀਆਂ ਜੜ੍ਹਾਂ ਨੇ, ਉਹ ਸਾਰੀਆਂ ਰਿਮੂਵ ਕਰ ਰਹੇ ਹਾਂ, ਉਸ ਤੋਂ ਬਾਅਦ ਇੱਥੇ ਟਰੀ ਪਲਾਂਟ ਕਰਨੇ।
ਅੱਜ ਦੇ ਇਨੀਸ਼ੀਏਟਿਵ ਬਾਰੇ ਇਹੀ ਕਹਿੰਦੇ, ਸਾਡੀ ਅਰਦਾਸ ਹੀ ਹੁੰਦੀ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਆਪਾਂ ਆਪਣਾ ਐਨਵਾਇਰਮੈਂਟ ਨਹੀਂ ਠੀਕ ਰੱਖਾਂਗੇ, ਤੁਸੀਂ ਪਿੱਛੇ ਜੇ ਦੇਖੋ ਫਲੱਡਸ ਕਿੰਨੇ ਆਏ ਆ, ਜੇ ਆਪਣੇ ਕੋਲ ਟਰੀਜ਼ ਨਾ ਹੋਣ ਤਾਂ ਫਲੱਡਿੰਗ ਤਾਂ ਸਾਰਾ ਰੋੜ੍ਹ ਹੀ ਦੇਵੇ ਸਾਰਾ ਕੁਛ, ਹੈ ਨਾ? ਸੋ ਇਸ ਕਰਕੇ initiative Khalsa credit union environment ਲਈ ਹਮੇਸ਼ਾ ਹੀ ਤਤਪਰ ਰਹਿੰਦੇ ਨੇ। So this is what we are doing today.
Community ਦੀ ਆਪਣੀ ਹੈ, ਸੋ ਜੋ ਮੈਂਬਰਸ ਇਹਦੇ ਵਿੱਚ ਡਿਪੋਜ਼ਿਟ ਕਰਦੇ ਆ, ਜੋ ਵੀ ਸਾਡਾ ਮੁਨਾਫਾ ਹੁੰਦਾ, ਉਹਦਾ ਦਸਵਾਂ ਹਿੱਸਾ ਦਸਵੰਧ ਅਸੀਂ ਬੈਕ ਟੂ ਕਮਿਊਨਿਟੀ ਦਿੰਦੇ ਆ। ਉਹਦੇ ਵਿੱਚ ਡੋਨੇਸ਼ਨਸ, ਬਲੈਂਕਟ ਡਰਾਈਵਸ ਕਰਦੇ ਆ, ਨੀਡੀ ਫੂਡ ਡਰਾਈਵਸ ਸਾਡੀਆਂ ਬਹੁਤ ਹੁੰਦੀਆਂ ਨੇ। ਬਾਕੀ ਜਿੱਥੇ ਵੀ ਸਾਨੂੰ ਲੱਗਦਾ ਕਿ ਕਮਿਊਨਿਟੀ ਨੂੰ ਲੋੜ ਹੈ, we try our best.
Canadian Union of Postal Workers ਨੇ ਕੈਨੇਡਾ ਪੋਸਟ ਨੂੰ ਬਹੱਤਰ ਘੰਟਿਆਂ ਦੀ ਹੜਤਾਲ ਦਾ ਨੋਟਿਸ ਦਿੱਤਾ ਹੈ। ਇਹ ਨੋਟਿਸ ਯੂਨੀਅਨ ਦੀ ਅਰਬਨ ਬਾਈਂਡਿੰਗ ਇਕਾਈ ਤੇ ਇਸ ਦੀਆਂ ਪੇਂਡੂ ਤੇ ਉਪਨਗਰੀ ਇਕਾਈਆਂ ਦੋਵਾਂ ਦੇ ਲਈ ਹੈ। ਮੰਗਲਵਾਰ ਸਵੇਰੇ ਇੱਕ ਰਿਲੀਜ਼ ਦੇ ਵਿੱਚ ਯੂਨੀਅਨ ਦਾ ਕਹਿਣਾ ਹੈ ਕਿ ਜੇਕਰ ਗੱਲਬਾਤ ਦੇ ਨਾਲ ਸਮਝੌਤਾ ਨਹੀਂ ਹੋਇਆ ਤਾਂ ਕਰਮਚਾਰੀ ਸ਼ੁੱਕਰਵਾਰ ਤੱਕ ਕਾਨੂੰਨੀ ਹੜਤਾਲ ਦੀ ਸਥਿਤੀ ਦੇ ਵਿੱਚ ਹੋਣਗੇ। ਹਾਲਾਂਕਿ ਯੂਨੀਅਨ ਦਾ ਕਹਿਣਾ ਹੈ ਕਿ ਉਹਨਾਂ ਦੇ ਰਾਸ਼ਟਰੀ ਕਾਰਜਕਾਰੀ ਬੋਰਡ ਨੇ ਅਜੇ ਇਹ ਫੈਸਲਾ ਕਰਨਾ ਹੈ ਕਿ ਕੀ ਆਖਰੀ ਮਿਤੀ ਤੱਕ ਨੌਕਰੀ ਦੀ ਕਾਰਵਾਈ ਹੋਵੇਗੀ, ਇਹ ਕਹਿੰਦਿਆਂ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਪੋਸਟ ਦੇ ਸੌਦੇਬਾਜ਼ੀ ਟੇਬਲ ਦੇ ਉੱਤੇ ਕਾਰਵਾਈਆਂ ਨੇ ਨੂੰ ਨਿਰਭਰ ਕਰੇਗਾ। ਯੂਨੀਅਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਲਗਭਗ ਇੱਕ ਸਾਲ ਦੀ ਸੌਦੇਬਾਜ਼ੀ ਤੋਂ ਬਾਅਦ ਸਾਡੀਆਂ ਵਧੀਆਂ ਕੋਸ਼ਿਸ਼ਾਂ ਦੇ ਬਾਵਜੂਦ ਪਾਰਟੀਆਂ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਦੂਰ ਨੇ। ਕੈਨੇਡਾ ਪੋਸਟ ਦੀ ਨਵੀਂ ਇਕਰਾਰਨਾਮੇ ਦੀ ਪੇਸ਼ਕਸ਼ ਦੇ ਵਿੱਚ ਸਾਲਾਨਾ ਵੇਜਸ ਵਾਧਾ ਸ਼ਾਮਿਲ ਹੈ, ਜੋ ਚਾਰ ਸਾਲਾਂ ਦੇ ਵਿੱਚ ਗਿਆਰਾਂ ਪੁਆਇੰਟ ਪੰਜ ਫੀਸਦੀ ਹੈ। ਉਹਨਾਂ ਮੌਜੂਦਾ ਕਰਮਚਾਰੀਆਂ ਦੇ ਲਈ ਪਰਿਭਾਸ਼ਿਤ ਲਾਭ, ਪੈਨਸ਼ਨ ਦੀ ਸੁਰੱਖਿਆ ਦੇ ਨਾਲ-ਨਾਲ ਨੌਕਰੀ ਦੀ ਸੁਰੱਖਿਆ ਤੇ ਸਿਹਤ ਲਾਭਾਂ ਦੀ ਵੀ ਪੇਸ਼ਕਸ਼ ਕੀਤੀ। ਯੂਨੀਅਨ ਨੇ ਇਸ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਹੈ। ਯੂਨੀਅਨ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਜੇਕਰ ਸੌਦੇਬਾਜ਼ੀ ਟੇਬਲ ਦੇ ਉੱਤੇ ਕੋਈ ਸਮਝੌਤਾ ਨਹੀਂ ਹੋ ਸਕਿਆ ਤਾਂ ਇਸ ਦੇ ਮੈਂਬਰਾਂ ਨੇ ਹੜਤਾਲ ਦਾ ਸਮਰਥਨ ਕਰਨ ਦੇ ਲਈ ਭਾਰੀ ਵੋਟ ਦਿੱਤੀ ਹੈ। ਇੱਕ ਰਿਲੀਜ਼ ਦੇ ਵਿੱਚ ਕੈਨੇਡਾ ਪੋਸਟ ਨੇ ਕਿਹਾ ਹੈ ਕਿ ਜੇਕਰ ਯੂਨੀਅਨ ਇੱਕ ਰੋਟੇਟਿੰਗ ਹੜਤਾਲ ਗਤੀਵਿਧੀ ਸ਼ੁਰੂ ਕਰਦੀ ਹੈ ਤਾਂ ਇਹ ਗੱਲ ਕੀਤੇ ਸਮਝੌਤਿਆਂ ਤੱਕ ਪਹੁੰਚਣ ਦੇ ਲਈ ਕੰਮ ਕਰਦੇ ਹੋਏ ਡਿਲੀਵਰੀ ਜਾਰੀ ਰੱਖਣ ਦਾ ਇਰਾਦਾ ਰੱਖਦੇ ਨੇ, ਜਦਕਿ ਲੇਬਰ ਵਿਘਨ ਦੀ ਚੱਲ ਰਹੀ ਸੰਭਾਵਨਾ ਕੈਨੇਡਾ ਪੋਸਟ ਦੇ ਵੋਲਿਊਮ ਨੂੰ ਮਹੱਤਵਪੂਰਨ ਰੂਪ ਦੇ ਵਿੱਚ ਘਟਾ ਰਹੀ ਹੈ ਤੇ ਕੰਪਨੀ ਤੇ ਨਕਾਰਾਤਮਕ ਵਿੱਤੀ ਪ੍ਰਭਾਵ ਨੂੰ ਵੀ ਵਧਾ ਰਹੀ ਹੈ। ਇਸ ਨੇ ਕਿਹਾ ਹੈ ਕਿ ਇਹ ਆਮ ਤੌਰ ਤੇ ਸਾਲ ਦਾ ਸਭ ਤੋਂ ਵਿਅਸਤ ਸਮਾਂ ਹੁੰਦਾ ਹੈ। ਕੈਨੇਡਾ ਪੋਸਟ ਨੇ ਕਿਹਾ ਹੈ ਕਿ ਇਸ ਨੇ ਯੂਨੀਅਨ ਨੂੰ ਸੂਚਿਤ ਕੀਤਾ ਹੈ, ਜਦੋਂ ਤੱਕ ਨਵੇਂ ਸਮਝੌਤੇ ਨਹੀਂ ਪਹੁੰਚ ਜਾਂਦੇ, ਮੌਜੂਦਾ ਸਮੂਹਿਕ ਸਮਝੌਤੇ ਸ਼ੁੱਕਰਵਾਰ ਤੋਂ ਲਾਗੂ ਨਹੀਂ ਹੋਣਗੇ। ਫਿਰ ਕਾਰਪੋਰੇਸ਼ਨ ਕੈਨੇਡਾ ਲੇਬਰ ਕੋਡ ਦੇ ਵਿੱਚ ਪ੍ਰਦਾਨ ਕੀਤੇ ਸਾਧਨਾਂ ਦੀ ਵਰਤੋਂ ਕਰਦੇ ਹੋਏ ਆਪਣੀ ਕਾਰਜਸ਼ੀਲ ਹਕੀਕਤਾਂ ਤੇ ਕਾਰੋਬਾਰੀ ਲੋੜਾਂ ਦੇ ਆਧਾਰ ਤੇ ਕਾਰਵਾਈਆਂ ਨੂੰ ਅਨੁਕੂਲ ਕਰਨ ਦੇ ਲਈ ਇੱਕ ਸਥਿਤੀ ਦੇ ਵਿੱਚ ਹੋਵੇਗੀ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਹੜਤਾਲ ਦੀ ਸਥਿਤੀ ਦੇ ਵਿੱਚ ਸਮਾਜਿਕ ਆਰਥਿਕ ਢਾਂਚੇ ਨੂੰ ਜਾਰੀ ਰੱਖਣ ਦੇ ਲਈ ਯੂਨੀਅਨ ਦੇ ਨਾਲ ਸਹਿਮਤੀ ਬਣੀ ਹੈ, ਤਾਂ ਜੋ ਕੈਨੇਡੀਅਨਾਂ ਨੂੰ ਅਜੇ ਵੀ ਸਰਕਾਰੀ ਵਿੱਤੀ ਸਹਾਇਤਾ ਮਿਲ ਸਕੇ। ਕੈਨੇਡਾ ਪੋਸਟ ਪਾਰਸਲ ਡਿਲੀਵਰੀ ਬਾਜ਼ਾਰ ਤੋਂ ਕੋਵਿਡ ਉੱਨੀ ਮਹਾਮਾਰੀ ਦੇ ਪ੍ਰਭਾਵਾਂ ਤੇ ਵਿਚਕਾਰ ਸਾਲਾਂ ਤੋਂ ਸੰਘਰਸ਼ ਕਰ ਰਿਹਾ ਔਰ ਅਗਸਤ ਦੇ ਵਿੱਚ ਸੰਸਥਾ ਦੀ ਸਾਲਾਨਾ ਆਮ ਮੀਟਿੰਗ ਦੇ ਵਿੱਚ ਉਹਨਾਂ ਕਿਹਾ ਹੈ ਕਿ ਇਸ ਤੇ ਵਿੱਤੀ ਸਥਿਤੀ ਅਸਥਿਰ ਹੈ ਅਤੇ ਇਸ ਦੇ ਡਿਲੀਵਰੀ ਨੈਟਵਰਕ ਨੂੰ ਸੁਰੱਖਿਅਤ ਰੱਖਣ ਦੇ ਲਈ ਮਹੱਤਵਪੂਰਨ ਤਬਦੀਲੀ ਦੀ ਵੀ ਲੋੜ ਹੈ। ਬੀਸੀ ਦੀਆਂ ਬੰਦਰਗਾਹਾਂ ਤੇ ਕਾਰਗੋ ਸ਼ਿਪਿੰਗ ਦੇ ਜੋ ਢਿੱਲੀ ਕਾਰਵਾਈ ਚੱਲ ਰਹੀ ਹੈ, ਉਸ ਨੂੰ ਲੈ ਕੇ ਫੈਡਰਲ ਲੇਬਰ ਮੰਤਰੀ ਮੈਕਨੈਨਨ ਦਾ ਕਹਿਣਾ ਹੈ ਕਿ ਉਹ ਬੀਸੀ ਤੇ ਮੌਂਟਰੀਅਲ ਦੋਵਾਂ ਦੀਆਂ ਬੰਦਰਗਾਹਾਂ ਦੇ ਉੱਤੇ ਕੰਮ ਦੇ ਰੁਕਣ ਨੂੰ ਖਤਮ ਕਰਨ ਦੇ ਲਈ ਦਖਲ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਗੱਲਬਾਤ ਇੱਕ ਰੁਕਾਵਟ ਤੇ ਪਹੁੰਚ ਗਈ ਹੈ ਤੇ ਉਹ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੂੰ ਬੰਦਰਗਾਹਾਂ ਤੇ ਸਾਰੇ ਕੰਮ ਮੁੜ ਸ਼ੁਰੂ ਕਰਨ ਦੇ ਆਦੇਸ਼ ਦੇਣ ਤੇ ਗੱਲਬਾਤ ਨੂੰ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਵੱਲ ਲਿਜਾਣ ਲਈ ਨਿਰਦੇਸ਼ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੀਸੀ ਦੀਆਂ ਬੰਦਰਗਾਹਾਂ ਤੇ ਮੌਂਟਰੀਅਲ ਦੀ ਬੰਦਰਗਾਹ ਤੇ ਕੰਮ ਦੇ ਰੁਕਣ ਨਾਲ ਸਪਲਾਈ ਚੇਨ, ਹਜ਼ਾਰਾਂ ਨੌਕਰੀਆਂ ਤੇ ਇੱਕ ਭਰੋਸੇਮੰਦ ਵਪਾਰਕ ਭਾਈਵਾਲ ਦੇ ਵਜੋਂ ਕੈਨੇਡਾ ਦੀ ਸਾਖ ਨੂੰ ਕਾਫੀ ਪ੍ਰਭਾਵਿਤ ਕਰ ਰਹੀ ਹੈ। ਵਪਾਰਕ ਸਮੂਹਾਂ ਨੇ ਮਾਲ ਦੇ ਪ੍ਰਵਾਹ ਨੂੰ ਦੁਬਾਰਾ ਚਾਲੂ ਕਰਨ ਦੇ ਲਈ ਸਰਕਾਰੀ ਦਖਲ ਦੀ ਮੰਗ ਕੀਤੀ ਸੀ। Greater Vancouver Board of Trade ਨੇ ਬੀਸੀ ਵਿਖੇ ਕੰਮ ਰੁਕਣ ਦਾ ਅੰਦਾਜ਼ਾ ਲਗਾਇਆ ਹੈ। ਬੰਦਰਗਾਹਾਂ ਦੇ ਪ੍ਰਤੀ ਦਿਨ ਡਾਲਰ ਅੱਠ ਸੌ ਮਿਲੀਅਨ ਦੇ ਵਪਾਰ ਦੇ ਵਿੱਚ ਵਿਘਨ ਪਾ ਰਹੀਆਂ ਨੇ, ਕਿਉਂਕਿ B C Maritime Employers Association Longshore and Warehouse Union Local ਪੰਜ ਸੌ ਚੌਦਾਂ ਸੈਂਕੜੇ ਸੁਪਰਵਾਈਜ਼ਰਾਂ ਦੀ ਨੁਮਾਇੰਦਗੀ ਕਰਦੇ ਨੇ, ਇਸ ਤੋਂ ਇਨਕਾਰ ਕਰ ਦਿੱਤਾ ਹੈ। ਵਿਚੌਲਗੀ ਵਾਲੀ ਗੱਲਬਾਤ ਸ਼ਨੀਵਾਰ ਨੂੰ ਟੁੱਟ ਗਈ, ਜਦੋਂ ਉਹ ਬਿਨਾਂ ਕਿਸੇ ਨਵੇਂ ਸੌਦੇਬਾਜ਼ੀ ਦੇ ਸ਼ੁਰੂ ਹੋਈ।
B C ਦੇ ਵਿੱਚ ਜ਼ਿਆਦਾਤਰ ਸਮਾਨ ਬੰਦਰਗਾਹਾਂ ਤੇ ਫਸੇ ਹੋਏ ਸਨ। ਫੈਡਰਲ ਲੇਬਰ ਮੰਤਰੀ ਸਟੀਵ ਮੈਕਨੇਨਨ ਨੇ ਪਹਿਲਾਂ ਇੱਕ ਬਿਆਨ ਜਾਰੀ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਦੋਵਾਂ ਧਿਰਾਂ ਨੂੰ ਸਥਿਤੀ ਦੀ ਲੋੜ ਨੂੰ ਸਮਝਣਾ ਚਾਹੀਦਾ ਹੈ ਤੇ ਹੁਣ ਇਸ ਦੇ ਦੂਜੇ ਹਫ਼ਤੇ ਦੇ ਵਿੱਚ ਤਾਲਾਬੰਦੀ ਦੇ ਨਾਲ ਇੱਕ ਸਮਝੌਤੇ ਤੇ ਪਹੁੰਚਣ ਦੇ ਲਈ ਜ਼ਰੂਰੀ ਕੰਮ ਕਰਨਾ ਚਾਹੀਦਾ ਹੈ। ਬੀਸੀ ਵਪਾਰਕ ਨੇਤਾ ਗੱਲਬਾਤ ਨੂੰ ਜਾਰੀ ਰੱਖਣ ਤੇ ਮਾਲ ਦੀ ਪ੍ਰਵਾਹ ਕਰਨ ਦੇ ਲਈ ਉਹਨਾਂ ਦੀਆਂ ਕਾਲਾਂ ਦੇ ਵਿੱਚ ਵੀ ਓਨੇ ਹੀ ਜ਼ਰੂਰੀ ਨੇ। ਸੂਬੇ ਦੇ ਵਪਾਰ ਦੇ ਪ੍ਰਮੁੱਖ ਬੋਰਡਾਂ, ਚੈਂਬਰ ਆਫ ਕਮਰਸ ਤੇ ਮਾਈਨਿੰਗ ਤੇ ਜੰਗਲਾਤ ਐਸੋਸੀਏਸ਼ਨਾਂ ਦੇ ਮੁਖੀ ਬੰਦਰਗਾਹ ਤੇ ਵਿਵਾਦ ਦੇ ਆਰਥਿਕ ਪ੍ਰਭਾਵ ਨੂੰ ਅਪਡੇਟ ਕਰਨ ਤੇ ਮੰਗਲਵਾਰ ਸਵੇਰੇ ਜਿਹੜਾ ਉਹਨਾਂ ਨੇ ਮਹੱਤਵਪੂਰਨ ਐਲਾਨ ਕਰਨ ਦੀ ਯੋਜਨਾ ਵੀ ਬਣਾਈ। ਔਰ B C M A ਨੇ I L W U ਹੜਤਾਲ ਦੀ ਕਾਰਵਾਈ ਸ਼ੁਰੂ ਹੋਣ ਤੋਂ ਕੁਝ ਘੰਟੇ ਪਹਿਲਾਂ ਚਾਰ ਨਵੰਬਰ ਨੂੰ ਸੱਤ ਸੌ ਤੀਹ ਲੌਂਗਸ਼ੋਰ ਸੁਪਰਵਾਈਜ਼ਰਾਂ ਨੂੰ ਤਾਲਾਬੰਦ ਕਰ ਦਿੱਤਾ। ਇਹ ਮਜ਼ਦੂਰ ਵਿਘਨ ਇੱਕ ਸਾਲ ਤੋਂ ਵੱਧ ਸਮੇਂ ਦੀ ਗੱਲਬਾਤ ਤੋਂ ਬਾਅਦ ਆਇਆ ਹੈ। ਮਾਰਚ ਦੋ ਹਜ਼ਾਰ ਤੇਈ ਤੋਂ ਬਾਅਦ ਕੋਈ ਯੂਨੀਅਨ ਇਕਰਾਰਨਾਮਾ ਨਹੀਂ ਜਿਹੜਾ ਹੋਇਆ। ਪਿਛਲੇ ਸਾਲ ਬੀਸੀ ਵਿਖੇ ਤੇਰਾਂ ਦਿਨਾਂ ਦੀ ਹੜਤਾਲ ਬੰਦਰਗਾਹਾਂ ਨੇ ਅੰਦਾਜ਼ਨ ਦਸ ਬਿਲੀਅਨ ਡਾਲਰ ਦੇ ਵਪਾਰ ਦੇ ਵਿੱਚ ਵਿਘਨ ਪਾਇਆ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।